ਸਰ, ਆਖਿਰ ਪੰਜਾਬ 'ਚ ਹੀ ਹੜ੍ਹ ਕਿਉਂ ਆਉਂਦੇ ਆ? ਕੀ ਇਹ ਸਰਕਾਰਾਂ ਦੀ ਕੋਈ ਮਿਲੀ ਭਗਤ ਹੈ? ਦੇਖੋ, ਪੰਜਾਬ ਦੇ ਵਿੱਚ ਹੜ੍ਹ ਆਉਣ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਤਿੰਨ ਦਰਿਆ ਪੰਜਾਬ ਵਿੱਚ ਦੀ ਲੰਘਦੇ ਆ, ਸਤਲੁਜ, ਬਿਆਸ, ਰਾਵੀ। ਇਹਨਾਂ ਤਿੰਨਾਂ ਉੱਤੇ ਤਿੰਨ ਬਹੁਤ ਵੱਡੇ ਡੈਮ ਆ। ਉਹਨਾਂ ਡੈਮਾਂ ਦੇ ਵਿੱਚ ਪਾਣੀ ਸਟੋਰ ਕੀਤਾ ਜਾਂਦਾ ਆ ਤਾਂ ਕਿ ਬਿਜਲੀ ਪੈਦਾ ਕੀਤੀ ਜਾ ਸਕੇ, ਤਾਂ ਕਿ ਅਸੀਂ ਅੱਗੇ ਜਾ ਕੇ ਉਸ ਪਾਣੀ ਨੂੰ ਵਰਤ ਸਕੀਏ ਸਿੰਚਾਈ ਦੇ ਲਈ। ਪਰ ਜਦੋਂ ਪਹਾੜਾਂ ਵਿੱਚ ਜ਼ਿਆਦਾ ਪਾਣੀ ਆਉਂਦਾ ਜਾਂ ਪਹਾੜਾਂ ਵਿੱਚ ਜ਼ਿਆਦਾ ਮੀਂਹ ਪੈਂਦਾ ਤੇ ਇਹਨਾਂ ਡੈਮਾਂ ਵਿੱਚ ਪਾਣੀ ਜ਼ਿਆਦਾ ਆ ਜਾਂਦਾ, ਫਿਰ ਉਹ ਪਾਣੀ ਸਡਨਲੀ ਅੱਗੇ ਛੱਡ ਦਿੱਤਾ ਜਾਂਦਾ ਆ ਤੇ ਉਹਦੇ ਨਾਲ ਪੰਜਾਬ ਦੇ ਵਿੱਚ ਹੜ੍ਹ ਆ ਜਾਂਦੇ ਨੇ। ਹੁਣ ਇੱਥੇ ਦੋ ਪੁਆਇੰਟ ਧਿਆਨ ਰੱਖਣ ਵਾਲਾ, ਇੱਕ ਤਾਂ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਦੀ ਗੱਲ ਕਰ ਲਈਏ, ਕਿਉਂਕਿ ਜਿਹੜਾ ਬੀਬੀਐਮਬੀ ਹੈਗਾ ਆ ਉਹ ਕੱਲਾ ਪੰਜਾਬ ਦਾ ਨਹੀਂ ਹੈਗਾ, ਉਹਦੇ ਵਿੱਚ ਹੋਰ ਵੀ ਜਿਹੜੀਆਂ ਅਥਾਰਟੀਜ਼ ਹੈਗੀਆਂ ਨੇ। ਸੋ ਕੱਲਾ ਪੰਜਾਬ ਉਹ ਡਿਸਾਈਡ ਨਹੀਂ ਕਰ ਸਕਦਾ ਵੀ ਜਿਹੜਾ ਭਾਖੜਾ ਡੈਮ ਤੇ ਪੌਂਗ ਡੈਮ ਤੋਂ ਪਾਣੀ ਕਿੰਨਾ ਛੱਡਣਾ। ਸੋ ਉਹਦੇ ਲਈ ਜਿਹੜਾ ਹੈਗਾ ਆ ਕਿਤੇ ਨਾ ਕਿਤੇ ਕੇਂਦਰ ਸਰਕਾਰ ਦੀ ਜਿਹੜੀ ਹੈਗੀ ਉਹ ਰਿਸਪੌਂਸਿਬਿਲਟੀ ਬਣਦੀ, ਉਹ ਸਡਨਲੀ ਪਾਣੀ ਛੱਡ ਦਿੰਦੇ ਨੇ। ਹੁਣ ਉਦੋਂ ਬਾਅਦ ਪੰਜਾਬ ਸਰਕਾਰ ਕਿੱਥੇ ਜ਼ਿੰਮੇਵਾਰ ਆ? ਪੰਜਾਬ ਸਰਕਾਰ ਨੂੰ ਚਾਹੀਦਾ ਕਿ ਦਰਿਆਵਾਂ ਦਾ ਜਿਹੜਾ ਡਰੇਨੇਜ ਸਿਸਟਮ ਉਹ ਵਧੀਆ ਹੋਵੇ। ਅਸੀਂ ਬਾਅਦ ਦੇ ਵਿੱਚ ਤਾਂ ਕਹਿੰਦੇ ਆ ਵੀ ਸਾਡਾ ਹੈਲੀਕਾਪਟਰ ਲੈ ਲਓ, ਪਰ ਬਾਈ ਉਦੋਂ ਪਹਿਲਾਂ ਜਦੋਂ ਲੋੜ ਸੀਗੀ ਬੰਨਾਂ ਨੂੰ ਤਕੜਾ ਕਰਨ ਦੀ, ਡਰੇਨੇਜ ਸਿਸਟਮ ਨੂੰ ਵਧੀਆ ਕਰਨ ਦੀ, ਉਹ ਅਸੀਂ ਕਿਉਂ